ਸਮਾਣਾ ਪਟਿਆਲਾ ਸੜਕ ਤੇ ਸਕੂਲ ਵੈਨ ਹਾਦਸਾ ਹੋਇਆ ਸੀ, ਉਸ ਦੇ ਬਾਅਦ ਸਮਾਣਾ ਸ਼ਹਿਰ ਅੱਜ ਮੁਕੰਮਲ ਬੰਦ ਹੈ। ਸਕੂਲ ਸਾਰੇ ਪ੍ਰਾਈਵੇਟ ਸਕੂਲ ਜਿੰਨੇ ਵੀ ਸਰਕਾਰ ਨੇ ਲੋਕਾਂ ਵੱਲੋਂ, ਸਕੂਲ ਪ੍ਰਬੰਧਕਾਂ ਵੱਲੋਂ ਬੰਦ ਕੀਤੇ ਗਏ ਹੈ ਔਰ ਹਰ ਪਰਿਵਾਰ ਦੇ ਘਰ ਵਿਧਾਇਕ ਜਿਹੜੇ ਜਿਨ੍ਹਾਂ ਪਰਿਵਾਰਾਂ ਦੇ ਵਿੱਚ 6 ਵਿਦਿਆਰਥੀਆਂ ਦੀ ਮੌਤ ਹੈ, ਉਹਨਾਂ ਘਰਾਂ ਦੇ ਵਿੱਚ ਜਾ ਕੇ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਹਮਦਰਦੀ ਪ੍ਰਗਟ ਕਰ ਰਹੇ ਹਨ, ਸੰਵੇਦਨਾ ਪ੍ਰਗਟ ਕਰ ਰਹੇ ਹਨ। ਲੋਕਾਂ ਦੀ ਇੱਕੋ ਮੰਗ ਹੈ ਸਰਕਾਰ ਤੋਂ, ਕੇਂਦਰ ਸਰਕਾਰ ਹੈ ਭਾਵੇਂ ਪੰਜਾਬ ਸਰਕਾਰ ਹੈ, ਵੀ ਪਟਿਆਲਾ ਤੋਂ ਲੈ ਕੇ ਪਾਤੜਾਂ ਤੱਕ ਸੜਕ ਨੂੰ ਡਬਲ ਕੀਤਾ ਜਾਵੇ ਤਾਂ ਕਿ ਇਸ ਤਰ੍ਹਾਂ ਕੋਈ ਹਾਦਸਾ ਨਾ ਹੋਵੇ, ਕਿਸੇ ਘਰ ਦਾ ਚਿਰਾਗ ਨਾ ਬੁਝੇ। ਉਸ ਨੂੰ ਲੈ ਕੇ ਸੜਕ ਡਬਲ ਕਰਨ ਦੀ ਮੰਗ ਸਰਕਾਰ ਤੋਂ ਕੀਤੀ ਜਾ ਰਹੀ ਹੈ। ਹੁਣ ਸਰਕਾਰ ਕਦੋਂ ਸੜਕ ਡਬਲ ਕਰੇਗੀ, ਇਸ ਸਮੇਂ ਦੱਸਿਆ ਗਿਆ, ਲੇਕਿਨ ਜਿਹੜੇ ਵਾਹਨ ਚੱਲ ਰਹੇ ਹੈ ਉਹਨਾਂ ਕੇ ਡਾਕੂਮੈਂਟ ਪੂਰੇ ਹੋਣੇ ਚਾਹੀਦੇ ਹੈ, ਉਸਕੀ ਜਾਂਚ ਵੀ ਟਰਾਂਸਪੋਰਟ ਵਿਭਾਗ ਨੂੰ ਕਰਨੀ ਚਾਹੀਦੀ ਹੈ, ਭਾਵੇਂ ਟ੍ਰੈਫਿਕ ਪੁਲਿਸ ਹੈ। ਇਹ ਵੀ ਲੋਕਾਂ ਦੀ ਮੰਗ ਹੈ ਕਿ ਉਸ ਨੂੰ ਵੀ ਪੂਰੀ ਸਖਤੀ ਨਾਲ ਉਹਦੀ ਪਾਲਣਾ ਹੋਵੇ। ਇੱਕ ਜਿਸ ਤਰ੍ਹਾਂ ਵਾਹਨ ਦੇ ਵਿੱਚ 15 15, 18 18 ਬੱਚੇ ਠੂਸ ਕੇ ਲੈ ਜਾਂਦੇ ਹੈ ਗੱਡੀਆਂ ਦੇ ਵਿੱਚ, ਉਸ ਤਰ੍ਹਾਂ ਉਨ ਬੱਚਿਆਂ ਦੇ ਜ਼ਿੰਦਗੀ ਨਾਲ ਖਿਲਵਾੜ ਹੁੰਦਾ ਹੈ। ਇਸ ਦੇ ਉੱਪਰ ਵੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਹੈ। ਕੁਛ ਹੀ ਸਮੇਂ ਬਾਅਦ ਇਨ ਜਿਹੜੇ ਵਿਦਿਆਰਥੀਆਂ ਦੀ ਮੌਤ ਹੈ, ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਣਾ ਹੈ।
ਬਾਊ ਜੀ, ਮੇਰੀ ਗੱਡੀ ਮੈਂ ਕਿਹਾ ਬਾਊ ਜੀ, ਕੁੜੀਆਂ ਮੈਨੂੰ ਕਦੇ ਖੋਲਿਆ, ਮੈਂ ਉਹਦੀ ਪੌਣੀਆਂ ਗਿਣਦੀ ਵੀ ਤੇਰੀ ਮਾਂ ਉਹਦੀ ਪੌਣੀਆਂ ਕਰਦੀ ਹੈ, ਪਹਿਚਾਣ ਤਾਂ ਉਹਨੂੰ ਘੇਰਦਾ ਮੇਰੀ ਕੁੜੀ ਹੈ। ਕਹਿੰਦੇ ਚੱਕੋ ਇਹਨੂੰ। ਮੈਂ ਕਿਹਾ ਕਿਤੇ ਕਿੱਥੇ ਲੈ ਕੇ ਜਾਈ ਬਾਈ? ਮੈਂ ਪਟਿਆਲੇ। ਮੈਂ ਬਾਊ ਜੀ, ਮੇਰੀ ਕੁੜੀ ਚ ਕੁਛ ਐ ਤਾਂ ਨਹੀਂ, ਕੀ ਲੈ ਕੇ ਜਾਵਾਂਗੇ ਪਟਿਆਲੇ ਉਹਨੂੰ ਦੱਸੋ। ਮੇਰਾ ਮੁੰਡਾ ਨਹੀਂ ਦੱਸਿਆ।
ਦੇਖੋ, ਪਹਿਲਾਂ ਵੀ ਮੈਂ ਜਿਹੜੀ ਸੜਕ ਹੈ ਜਿਹੜੀ ਪਾਤੜਾਂ ਤੋਂ ਪਟਿਆਲਾ ਜਾਂਦੀ ਹੈ, ਪਹਿਲਾਂ ਵੀ ਇਹਦੇ ਵਾਸਤੇ ਜਿਹੜੇ ਹੈਗੇ ਇਹਨੂੰ ਚੌੜਾ ਕਰਨ ਦੀ ਬੇਨਤੀ ਪਹਿਲਾਂ ਵੀ ਕਰ ਚੁੱਕਿਆ ਔਰ ਆਉਣ ਵਾਲੇ ਸਮੇਂ 'ਚ ਵੀ ਇਹਦਾ ਪੂਰੇ ਜ਼ੋਰ ਨਾਲ ਇਹਦਾ ਮਸਲਾ ਜਿਹੜਾ ਉਹ ਉਠਾਵਾਂਗੇ, ਕਿਉਂਕਿ ਬਹੁਤ ਸਾਰੇ ਹਾਦਸੇ ਜਿਹੜੇ ਉਰੇ ਹੁੰਦੇ ਨੇ। ਆਹ ਜਿਹੜਾ ਕੱਲ੍ਹ ਜਿਹੜਾ ਹਾਦਸਾ ਸਾਡੇ ਸਮਾਣੇ ਵਾਸਤੇ ਜੋ ਵਾਪਰਿਆ, ਇਹ ਮੈਂ ਕਹਿੰਦਾ ਸਾਡੇ ਸਾਰੇ ਸ਼ਹਿਰ ਦਾ ਹਰ ਇੱਕ ਪਰਿਵਾਰ ਹੈ ਜਿਹੜਾ ਉਹ ਦੁਖੀਆ, ਗਮਗੀਨ ਹੈ, ਕਿਉਂਕਿ ਛੋਟੇ ਛੋਟੇ ਬੱਚੇ, ਉਹਨਾਂ ਨੇ ਕੀ ਉਹੋ ਜਿਹਾ ਮਾੜਾ ਕਰਤਾ ਜਿਹੜਾ ਪਰਮਾਤਮਾ ਨੇ ਉਹਨਾਂ ਨੂੰ ਇੰਨੀ ਛੇਤੀ ਇਸ ਦੁਨੀਆ ਤੋਂ ਆਪਣੇ ਲਵੇ ਬੁਲਾ ਲਿਆ। ਸੋ ਇਸ ਕਰਕੇ ਅਸੀਂ ਉਹ ਪਰਿਵਾਰਾਂ ਦੇ ਨਾਲ ਇੱਕ ਸੰਵੇਦਨਾ ਵੀ ਰੱਖਦੇ ਹਾਂ, ਉਹਨਾਂ ਦੇ ਦੁੱਖ 'ਚ ਦੁੱਖ ਵੀ ਪ੍ਰਗਟ ਕਰਦੇ ਹਾਂ ਔਰ ਜਿਹੜੇ ਕੋਈ ਅਣਗਹਿਲੀਆਂ ਹੋਈਆਂ ਨੇ ਜਿਹੜੀਆਂ ਚਾਹੇ ਟਿੱਪਰ ਵਾਲੇ ਵੱਲੋਂ ਹੋਈ ਆ, ਹੁਣ ਆਉਣ ਵਾਲੇ ਸਮੇਂ 'ਚ ਬੜੀ ਸਖਤੀ ਨਾਲ ਉਹਨਾਂ 'ਤੇ ਕਾਰਵਾਈ ਹੈ ਜਿਹੜੀ ਕੀਤੀ ਜਾਊਗੀ। ਮੈਂ ਤੁਹਾਡੇ ਮਾਧਿਅਮ ਜ਼ਰੀਏ ਬੇਨਤੀ ਵੀ ਕਰੂੰਗਾ ਸ਼ਹਿਰ ਵਾਸੀਆਂ ਨੂੰ ਕਿ ਆਪਾਂ ਇਸ ਦੁੱਖ ਦੀ ਘੜੀ 'ਚ ਸ਼ਾਮਲ ਵੀ ਹੋਈਏ ਔਰ ਜਿਹੜੇ ਕੋਈ ਬਿਨਾਂ ਕਾਗਜ਼ੀ ਪੱਤਰੀ ਜਿਹੜੀ ਕੋਈ ਗੱਡੀਆਂ ਚਲਾਉਂਦੇ ਉਹਨਾਂ 'ਤੇ ਸਖਤੀ ਹੋਣੀ, ਕੋਈ ਸਿਫਾਰਸ਼ ਕਰਨ ਦੀ ਕੋਸ਼ਿਸ਼ ਨਾ ਕਰੇ, ਕਿਉਂਕਿ ਇਹ ਸਾਡੇ ਵਾਸਤੇ ਦੇਖ ਲਓ ਕਿੱਡਾ ਵੱਡਾ ਜਿਹੜਾ ਸਦਮਾ ਲੈ ਕੇ ਆ। ਹਾਲਾਂਕਿ ਹਫ਼ਤਾ ਪਹਿਲਾਂ ਇਹ ਦੋਏ ਇਨੋਵਾ ਦਾ ਵੀ ਔਰ ਟਿੱਪਰ ਦਾ ਵੀ ਹਫ਼ਤਾ ਪਹਿਲਾਂ ਚਲਾਨ ਹੋਇਆ, ਸੋ ਫਿਰ ਵੀ ਪਰਵਾਹ ਨਹੀਂ ਕਰਦੇ ਜਿਹੜੇ ਹੈਗੇ ਆ ਗੱਡੀਆਂ ਦੇ ਚਾਲਕ ਨੇ। ਸੋ ਹੁਣ ਜਿਹੜਾ ਹੈਗਾ ਸਖਤੀ ਕੀਤੀ ਜਾਊਗੀ ਔਰ ਕੋਈ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਸਾਡੇ ਵਾਸਤੇ ਸਾਡੇ ਬੱਚੇ ਨੇ ਜਿਹੜੇ ਸਭ ਤੋਂ ਪਿਆਰੇ ਨੇ, ਉਹਨਾਂ ਦੀ ਜਾਨ ਦੀ ਬਹੁਤ ਕੀਮਤ ਹੈ।
ਮੰਤਰੀ ਸਾਹਿਬ, ਜਿਸ ਤਰ੍ਹਾਂ ਇੱਕ ਵਾਹਨ ਹੈ ਜਿਹਨੂੰ ਬੱਚੇ ਲੈ ਜਾਂਦੇ ਹੈ, ਉਹਦੇ ਵਿੱਚ ਕਪੈਸਿਟੀ 8 ਬੱਚੇ ਜਾਂ 7 ਬੱਚਿਆਂ ਕੀ ਹੁੰਦੀ ਹੈ, ਉਹਦੇ ਵਿੱਚ 15-15 ਬੱਚੇ ਲੱਦੇ ਹੁੰਦੇ ਹੈ ਔਰ ਵੈਨ ਵਗੈਰਾ ਇਸਮੇਂ ਤਾਂ ਉਸਮੇਂ ਵੀ 15-15, 18-18, ਉੱਪਰ ਬੱਸ 'ਤੇ ਵੀ ਬੱਚਿਆਂ ਦਾ ਬੋਝ ਹੁੰਦਾ। ਇਹ ਉੱਤੇ ਕੰਟਰੋਲ ਕਰਨਾ ਜ਼ਰੂਰੀ
ਇਹਦਾ ਇਸ ਤਰ੍ਹਾਂ ਹੈ ਜੀ ਵੀ ਹੁਣ ਸਮਝਾਉਣ ਦੀ ਲੋੜ ਹੈ, ਅਸੀਂ ਲੋਕਾਂ ਨੂੰ ਸਮਝਾਵਾਂਗੇ ਵੀ ਕਿਉਂਕਿ ਜਿੱਥੇ 8 ਦੀ ਕਪੈਸਿਟੀ ਉੱਥੇ ਆਪਾਂ 15 ਲੈ ਕੇ ਜਾਵਾਂਗੇ, ਉਹ ਕਿਤੇ ਨਾ ਕਿਤੇ ਘਾਤਕ ਸਿੱਧ ਹੁੰਦਾ। ਇੱਕ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਵੀ ਕਰੂੰਗਾ ਕਿ ਸਾਡੇ ਲਵੇ ਜਿਹੜੀ ਔਲਾਦ ਆ, ਕੋਈ ਇਹ ਤਾਂ ਹੈ ਨਹੀਂ ਕੋਈ 10-10 20-20 ਬੱਚੇ ਨੇ ਵੀ ਜਿਵੇਂ ਮਰਜ਼ੀ ਤੁਰੇ ਫਿਰ, ਇੱਕ ਬੱਚਾ ਕਿਸੇ ਦੋ ਬੱਚੇ। ਅੱਜ ਮੈਂ ਜਾ ਕੇ ਆਇਆ, ਕਰਨ ਦੇ ਦੋ ਬੱਚੇ ਨੇ, ਦੋ ਇਸ ਦੁਨੀਆ ਤੋਂ ਚਲੇ ਗਏ, ਉਹ ਇੱਕੋ ਹੀ ਗੱਡੀ 'ਚ ਜਾਂਦੇ ਸੀਗੇ। ਇਹ ਵੀ ਕਿੰਨਾ ਔਖਾ ਹੈ ਇੱਕੋ ਗੱਡੀ ਜਾਣਾ, ਆਪਾਂ ਤਾਂ ਦੋਏ ਬੱਚੇ ਆ ਜਿਹੜੇ ਮੌਤ ਦੇ ਮੂੰਹ 'ਚ ਇਕੱਠੇ ਹੀ ਚੜ੍ਹਦੇ। ਸੋ ਇਸ ਕਰਕੇ ਆਪਾਂ ਕੋਸ਼ਿਸ਼ ਕਰੀਏ ਵੀ ਇੱਕੋ ਗੱਡੀ ਦਾ ਜਿਹੜਾ ਉਪਯੋਗ ਨਾ ਕਰੀਏ, ਕਿਉਂਕਿ ਪਤਾ ਨਹੀਂ ਹੁੰਦਾ ਹਾਦਸਾ, ਇਹ ਜਿੰਨਾ ਚਿਰ ਅਸੀਂ ਇਸ ਸੜਕ 'ਤੇ ਰਹਿਣਾ ਤਾਂ ਪਤਾ ਨਹੀਂ ਹਾਦਸਾ ਕਦੋਂ ਵਾਪਰ ਜੇ। ਸੋ ਸਾਨੂੰ ਇਸ ਪਾਸੇ ਵੱਲ ਵੀ ਸੂਝ-ਬੂਝ ਨਾਲ ਜਿਹੜਾ ਧਿਆਨ ਦੇਣ ਦੀ ਲੋੜ ਹੈ।
ਜਿਹੜੀ ਸਮਾਣੇ ਦੇ ਵਿੱਚ ਅੱਜ ਬਹੁਤ ਵੱਡੀ ਦੁਖਦਾਈ ਘਟਨਾ ਹੋਈ ਹੈ, ਸਾਰੇ ਪਰਿਵਾਰ, ਸਾਰਾ ਸਮਾਣਾ ਸੋਗ ਦੇ ਵਿੱਚ ਡੁੱਬਿਆ ਹੋਇਆ। ਮੈਂ ਕੇਂਦਰ ਸਰਕਾਰ ਤੋਂ ਤੇ ਪੰਜਾਬ ਸਰਕਾਰ ਤੋਂ ਇਹ ਮੰਗ ਕਰਦਾ ਵੀ ਪਾਤੜਾਂ ਸਮਾਣਾ ਜਿਹੜੀ ਰੋਡ ਹੈ ਪਟਿਆਲੇ ਤੱਕ, ਉਹਨੂੰ ਡਬਲ ਕੀਤਾ ਜਾਵੇ ਤਾਂ ਜੋ ਇਹ ਐਕਸੀਡੈਂਟ ਘਟਣ। ਮੈਂ personally executive member Bharatiya Janata Party Punjab ਹੋਣ ਦੇ ਨਾਤੇ ਮੈਂ ਗਡਕਰੀ ਜੀ ਨੂੰ ਸਪੈਸ਼ਲੀ ਆਪਣੇ ਲੈਵਲ ਤੇ ਮਿਲ ਕੇ ਵੀ ਆਵਾਂਗਾ, ਸਮਾਣੇ ਦੇ ਲੋਕਾਂ ਨੂੰ ਨਾਲ ਲਿਜਾ ਕੇ ਮਿਲ ਕੇ ਵੀ ਆਵਾਂਗੇ ਅਸੀਂ ਉਹਨਾਂ ਨੂੰ, ਗਡਕਰੀ ਜੀ ਨੂੰ ਸਪੈਸ਼ਲੀ ਜਾ ਕੇ। ਤੇ ਮੈਂ ਹੋਰ ਵੀ ਇਹ ਮੰਗ ਕਰਦਾ ਵੀ ਜਿਹੜੇ ਇੱਥੇ ਆਰਟੀਓ ਡੀਟੀਓ ਨੇ, ਉਹ ਮੰਥਲੀਆਂ ਖਾਣ ਵਾਸਤੇ ਜੰਮੇ ਨੇ? ਉਹਨਾਂ ਨੇ ਅੱਜ ਤੱਕ ਕਦੇ ਰੋਡ ਤੇ ਚੈਕਿੰਗ ਕੀਤੀ ਆ ਕੇ ਕਿਵੇਂ ਗੱਡੀਆਂ ਟ੍ਰੈਫਿਕ ਨਾਲ ਚੱਲ ਰਹੀਆਂ ਨੇ? ਆਰਟੀਓ ਪੈਸੇ ਲੈਂਦਾ ਸ਼ਰੇਆਮ, ਡੀਟੀਓ ਪੈਸੇ ਲੈਂਦਾ ਸ਼ਰੇਆਮ। ਅਸੀਂ ਇਸ ਦੀ ਬੜੀ ਨਿਖੇਧੀ ਕਰਦੇ ਹਾਂ ਵੀ ਇਸ ਤਰੀਕੇ ਇਹ ਪੈਸੇ ਲੈ ਕੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਰੋਜ਼ ਪੱਤਰਕਾਰ ਸਾਡੇ ਭਰਾ ਪਾ ਰਹੇ ਨੇ, ਖੂਨੀ ਟਿੱਪਰ ਪਾ ਰਹੇ ਨੇ, ਖੂਨੀ ਟਿੱਪਰ ਪਾ ਰਹੇ ਨੇ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਇੱਥੇ ਰੋਡ ਤੇ ਚੱਲ ਰਿਹਾ ਕੁਛ?
ਹੈ। ਭੂਪੇਸ਼ ਜੀ, ਤੁਸੀਂ ਹੁਣ ਕਿਆ ਕਹੋਗੇ, ਕਿਸ ਤਰ੍ਹਾਂ ਕੀ ਮੰਗ ਹੈ? ਜੋ ਹਾਂ ਭਾਣਾ ਵਰਤ ਗਿਆ ਉਹ ਤੋਂ ਵਰਤ ਗਿਆ, ਅੱਗੇ ਕੋਈ ਕਿਸੇ ਪਰਿਵਾਰ ਦਾ ਆਉਣ ਵਾਲੇ ਸਮੇਂ 'ਚ ਨੁਕਸਾਨ ਨਾ ਹੋਵੇ, ਇਹ ਸੜਕ 'ਤੇ ਜਿਹੜੀ ਇੰਨਾ ਟ੍ਰੈਫਿਕ ਹੋ ਗਿਆ।
ਪਹਿਲਾਂ ਤਾਂ ਜਿਹੜੀ ਇਹ ਕੱਲ੍ਹ ਮੰਦਭਾਗੀ ਘਟਨਾ ਹੋਈ ਆ, ਸਾਰੇ ਸ਼ਹਿਰ ਉਸ ਦੇ ਅਫਸੋਸ 'ਚ ਅੱਜ ਸਾਰਾ ਸ਼ਹਿਰ ਇਕਜੁੱਟ ਹੈ। ਅੱਜ ਸਾਡਾ ਸਾਰਾ ਸਮਾਣਾ ਸ਼ਹਿਰ ਬੰਦ ਹੈ, ਸਾਰੇ ਪ੍ਰਾਈਵੇਟ ਅਦਾਰੇ ਬੰਦ ਨੇ, ਸਾਰੇ ਸਕੂਲ ਬੰਦ ਨੇ। ਅੱਜ ਸਾਡੇ 'ਚ 6 ਬੱਚੇ ਜਿਹੜੇ ਕੱਲ੍ਹ BPS ਸਮਾਣੇ ਤੋਂ ਪੜ੍ਹਨ ਜਾਂਦੇ ਸੀ ਰੋਜ਼, ਉਹ 12 ਬੱਚਿਆਂ ਦੀ ਟੀਮ ਪੂਰੀ ਜਾਂਦੀ ਸੀ ਇੱਕ ਵੈਨ ਦੇ ਵਿੱਚ, ਜਿਹਦੇ 6 ਦਾ ਮੌਕੇ 'ਤੇ death ਹੋ ਗਈ, ਬਾਕੀ ਕੁਛ ਸੀਰੀਅਸ ਪਏ ਨੇ, ਕੁਛ ਠੀਕ ਨੇ। ਪਹਿਲਾਂ ਤਾਂ ਮੈਂ ਪਰਮਾਤਮਾ ਅੱਗੇ ਦੁਆ ਕਰਦਾ ਚਾਹੁੰਦਾ, ਜਿਹੜੇ ਬੱਚੇ ਹਸਪੀਟਲ 'ਚ ਜਿਨ੍ਹਾਂ ਦਾ ਇਲਾਜ ਚੱਲ ਰਿਹਾ, ਉਹ ਕਿਰਪਾ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਹੈ, ਉਹ ਸਾਡੇ ਸਹੀ ਸਲਾਮਤ ਬੱਚੇ ਆਪਣੇ ਆਪਣੇ ਘਰਾਂ ਜਾਣ।
ਕਿੰਨੇ ਕੁ ਬੱਚੇ ਜੇਰੇ ਇਲਾਜ ਹੈ ਇਸ ਟਾਈਮ?
ਜੇਰੇ ਇਲਾਜ 6 ਬੱਚੇ ਨੇ ਜੀ, ਦੋ ਬੱਚੇ ਬਹੁਤ ਸੀਰੀਅਸ ਨੇ ਜੀ, ਕੁਛ ਮੋਹਾਲੀ ਸ਼ਿਫਟ ਹੋ ਗਏ ਨੇ, ਕੁਛ ਅਮਰ ਹਸਪੀਟਲ ਨੇ, ਰਜਿੰਦਰਾ 'ਚ ਨੇ। ਦੋ ਬੱਚੇ ਬਹੁਤ ਜ਼ਿਆਦਾ ਸੀਰੀਅਸ ਨੇ। 6 ਬੱਚਿਆਂ ਦੀ ਮੌਕੇ 'ਤੇ death ਹੋ ਗਈ, ਇੱਕ ਡਰਾਈਵਰ ਦੀ ਮੌਕੇ 'ਤੇ death ਹੋ ਗਈ ਹੈ।
ਦੂਜੀ ਬੇਨਤੀ ਮੈਂ ਸਾਡੇ ਸਮਾਣੇ ਹਲਕੇ ਦੇ MLA ਸਰਦਾਰ ਚੇਤਨ ਸਿੰਘ ਜੀ ਜੋੜਾ ਮਾਜਰਾ ਔਰ ਸਾਡੇ ਪੰਜਾਬ ਦੇ CM Bhagwant Mann ਜੀ ਨੂੰ ਬੇਨਤੀ ਕਰਨਾ ਚਾਹੁੰਦਾ, ਜੋ ਸਾਡਾ ਪਸਿਆਣੇ ਤੋਂ ਪਾਤੜਾਂ ਤੱਕ ਰੋਡ ਹੈ, ਇੱਥੇ ਦਿਨ ਭਰ ਦਿਨ ਕੋਈ ਨਾ ਕੋਈ ਐਸਾ ਦਿਨ ਖਾਲੀ ਨਹੀਂ ਜਾਂਦਾ ਜਿੱਥੇ ਕੋਈ ਨਾ ਹਾਦਸਾ ਵਾਪਰਦਾ ਨਾ ਹੋਵੇ। ਕਿਰਪਾ ਕਰਕੇ ਸਾਡੀ ਬੇਨਤੀ ਹੈ ਸਾਡੇ ਸਾਰੇ ਸਮਾਣਾ ਨਿਵਾਸੀਆਂ ਦੀ, ਸਾਰੇ ਸ਼ਹਿਰ ਨਿਵਾਸੀਆਂ ਦੀ, ਇਹ ਸੜਕ ਨੂੰ ਡਬਲ ਕੀਤਾ ਜਾਵੇ, ਜੋ ਕਿ ਆਉਣ ਵਾਲੇ ਟਾਈਮ ਦੇ ਵਿੱਚ ਥੋੜ੍ਹਾ ਜਿਹਾ ਦੁਰਘਟਨਾ ਜਿਹੜੀਆਂ ਨੇ ਉਹ ਘੱਟ ਸਕਣ।
ਠੀਕ ਹੈ ਸਰ, ਕਿੰਨੇ ਜਿਹੜੇ ਜਿਹੜੇ ਕੋਲ ਬੱਚਾ ਹੈ ਸੜਕ ਹਾਦਸੇ ਵਿੱਚ, ਇੱਕ ਡਰਾਈਵਰ ਸਰ ਇਨੋਵਾ ਦਾ ਪੋਸਟਮਾਰਟਮ ਵਗੈਰਾ ਕੀ ਕੰਡੀਸ਼ਨ ਹੈ, ਹੋ ਚੁੱਕੇ ਹੈ?
ਸਰ, ਪੋਸਟਮਾਰਟਮ ਜਾਰੀ ਨੇ ਸਰ, ਸਵੇਰੇ ਸ਼ੁਰੂ ਹੋ ਗਏ ਸੀਗੇ ਤੇ ਫਿਲਹਾਲ ਇਸ ਵੇਲੇ ਚੌਥਾ ਪੋਸਟਮਾਰਟਮ ਜਿਹੜਾ ਹੈ ਸਰ, ਉਹ ਸ਼ੁਰੂ ਹੋ ਚੁੱਕਿਆ ਸਰ।
ਟੋਟਲ ਇੱਥੇ ਆਪਣੇ ਕੋਲ ਕਿੰਨੀ ਬੋਡੀਆਂ ਬੱਚਿਆਂ ਦੀ?
ਸਰ, ਇਹਨਾਂ ਚੋਂ ਚਾਰ ਬੱਚਿਆਂ ਦੇ ਬੋਡੀਆਂ, ਇੱਕ ਡਰਾਈਵਰ ਦੀ ਬੋਡੀ। ਸਰ, ਅਜੇ ਡਰਾਈਵਰ ਦੇ ਕਾਗਜ਼ ਅਜੇ ਚੱਲ ਰਹੇ ਸਰ।
ਬੱਚਿਆਂ ਹੀ ਹੋ?
ਬੱਚਿਆਂ ਦਾ ਚੌਥਾ ਸਰ ਸ਼ੁਰੂ ਹੋ ਗਿਆ, ਤਿੰਨ ਬੱਚਿਆਂ ਦਾ ਹੋ ਗਿਆ, ਚੌਥੇ ਦਾ ਚੱਲ ਰਿਹਾ।
ਕੈਮਰਾਮੈਨ ਡੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.